ਬਾਈ ਜੀ, ਆਹ ਦਰੱਖ਼ਤ ਕਿਉਂ ਵੱਢ ਰਹੇ ਹੋ?
ਬਾਈ ਜੀ, ਇਹ ਦਰੱਖ਼ਤ ਨਾ ਸਾਡੀ ਗਲੀ 'ਚ ਆਉਂਦਾ ਵਾ। ਅਸੀਂ ਜੇ ਵੱਢ ਦਾਂਗੇ ਤੇ ਗਲੀ ਸਾਡੀ ਖੁੱਲ੍ਹੀ ਹੋ ਜਾਊਗੀ।
ਬਾਈ ਜੀ, ਦਰੱਖ਼ਤ ਵੱਢ ਕੇ ਰਾਹ ਤਾਂ ਖੁੱਲ੍ਹਾ ਕਰ ਲਓਗੇ, ਪਰ ਆਉਣ ਵਾਲੀ ਪੀੜ੍ਹੀ ਦਾ ਰਾਹ ਬੰਦ ਕਰ ਰਹੇ ਹੋ ਤੁਸੀਂ, ਪਤਾ ਤੁਹਾਨੂੰ?
ਆਉਣ ਵਾਲੀ ਪੀੜ੍ਹੀ ਦਾ ਰਾਹ ਬੰਦ? ਇਹ ਕਿਵੇਂ ਬਾਈ ਜੀ?
ਜਿੱਥੇ ਹਰਿਆਲੀ, ਉੱਥੇ ਖੁਸ਼ਹਾਲੀ। ਜਿਉਂਦੇ ਰਹਿਣ ਲਈ ਦਰੱਖ਼ਤ ਬਹੁਤ ਜ਼ਰੂਰੀ ਆ। ਤੇ ਇਨਸਾਨ ਦਰੱਖ਼ਤ ਵੱਢੀ ਜਾ ਰਿਹਾ, ਤੇ ਜਿਹੜੇ ਜਾਨਵਰ ਕਦੇ ਇਹਨਾਂ ਦਰੱਖ਼ਤਾਂ ਤੇ ਰਹਿੰਦੇ ਸੀ, ਅਸੀਂ ਉਹਨਾਂ ਨੂੰ ਫੜ ਫੜ ਕੇ ਪਿੰਜਰਿਆਂ ਦੇ ਵਿੱਚ ਬੰਦ ਕਰੀ ਜਾ ਰਹੇ ਹਾਂ। ਬਾਈ ਜੀ, ਮੇਰੀ ਇੱਕ ਗੱਲ ਯਾਦ ਰੱਖਿਓ, ਆਉਣ ਵਾਲੀ ਪੀੜ੍ਹੀ ਕੋਲੇ ਨਾ ਤਾਜ਼ੀ ਹਵਾ ਤੇ ਨਾ ਪੀਣ ਨੂੰ ਪਾਣੀ, ਇਹਦੇ ਜ਼ਿੰਮੇਵਾਰ ਤੁਸੀਂ ਹੋਵੋਗੇ। ਮੇਰੀ ਇੱਕ ਗੱਲ ਯਾਦ ਰੱਖਿਓ ਬਾਈ ਜੀ, ਯਾਦ ਰੱਖਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅਸੀਂ ਤੁਹਾਡੇ ਲਈ ਅਲੱਗ-ਅਲੱਗ ਕੰਟੈਂਟ ਲੈ ਕੇ ਆਉਂਦੇ ਹਾਂ ਤੇ ਅੱਜ ਅਸੀਂ ਆਉਣ ਵਾਲੀ ਪੀੜ੍ਹੀ ਵਾਸਤੇ ਵੀ ਦਰੱਖ਼ਤਾਂ ਨੂੰ ਨਾ ਕੱਟੋ। ਤੁਹਾਨੂੰ ਪਤਾ ਗਰਮੀ ਦਿਨੋਂ ਦਿਨ ਬਹੁਤ ਜ਼ਿਆਦਾ ਵੱਧ ਰਹੀ ਹੈ ਤੇ ਮੇਰੀ ਰਿਕੁਐਸਟ ਹੈ ਸਾਡੀ ਟੀਮ ਵੱਲੋਂ ਵੀ ਬਾਰਿਸ਼ਾਂ ਦੇ ਦਿਨ ਨੇ ਤੇ ਵੱਧ ਤੋਂ ਵੱਧ ਦਰੱਖ਼ਤ ਲਾਓ। ਜਦੋਂ ਵੀ ਘਰ ਤੋਂ ਜਾਂਦੇ ਹੋ, ਅੰਬ ਖਾਂਦੇ ਹੋ ਜਾਂ ਜਾਮਣ ਖਾਂਦੇ ਹੋ, ਉਹਦੇ ਬੀਜ ਨੂੰ ਸੰਭਾਲ ਕੇ ਰੱਖੋ ਤੇ ਜਾਂਦੇ ਹੋਏ ਬੱਸ ਦੇ ਵਿੱਚ ਸਫ਼ਰ ਕਰਦੇ ਹੋ, ਗੱਡੀ 'ਚ ਸਫ਼ਰ ਕਰਦੇ ਹੋ ਤੇ ਰੋਡਾਂ ਦੇ ਸਾਈਡ ਤੇ ਖਿੰਡਾਉਂਦੇ ਜਾਓ, ਜੋ ਆਉਣ ਵਾਲੀ ਪੀੜ੍ਹੀ ਨੂੰ ਤਾਜ਼ੀ ਹਵਾ, ਸ਼ੁੱਧ ਹਵਾ ਤੇ ਪਾਣੀ ਮਿਲ ਸਕੇ। ਦੋਸਤੋ, ਸਤਿ ਸ੍ਰੀ ਅਕਾਲ, ਧੰਨਵਾਦ ਜੀ।